ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਗੈਜਟ ਦਾ ਨਵਾਂ ਐਪੀਸੋਡ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੇ ਅੱਜ ਅਸੀਂ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਦੇ ਬਾਰੇ ਗੱਲ ਕਰਨੀ ਹੈ। ਸਰ ਮੇਰੇ ਨਾਲ ਨੇ, ਸਰ ਤੋਂ ਪੁੱਛ ਲੈਂਦੇ ਕਿ ਇਹਦੇ ਕੀ ਕੀ ਫੀਚਰਸ ਨੇ ਔਰ ਬਾਕੀ ਵਾਸ਼ਿੰਗ ਮਸ਼ੀਨਾਂ ਨਾਲੋਂ ਇਹ ਕਿਵੇਂ ਅਲੱਗ ਹੈ। ਜੀ ਸਰ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ। ਜਿਵੇਂ ਕਿ ਅੱਜ ਦੀ ਡੇਟ 'ਚ ਅਸੀਂ ਦੇਖ ਰਹੇ ਹਾਂ, ਸਾਰੀ ਚੀਜ਼ਾਂ A I ਦੇ ਨਾਲ ਕਨੈਕਟ ਹੁੰਦੀਆਂ ਜਾ ਰਹੀਆਂ ਨੇ। ਤੁਸੀਂ ਵੀ ਹਰੇਕ ਚੀਜ਼ ਦੇਖੀ ਹੋਣੀ ਵੀ ਜਿਵੇਂ ਫੋਨਸ ਵਗੈਰਾ 'ਤੇ ਜ਼ਿਆਦਾਤਰ A I ਦੀ ਗੱਲ ਹੁੰਦੀ ਹੈ। ਅਸੀਂ ਫੋਨ 'ਤੇ ਕੋਈ ਵੀ ਚੀਜ਼ ਪੁੱਛਦੇ ਹਾਂ, ਤੁਹਾਨੂੰ ਵੋਇਸ ਦੇ ਥਰੂ ਦੱਸ ਦਿੰਦਾ।
ਹੂੰ
ਹੁਣ ਸੇਮ ਸਾਡੀ ਇਸ washing machine ਦੇ ਵਿੱਚ ਵੀ ਅਸੀਂ A I wash ਦਿੱਤਾ ਹੋਇਆ। A I wash ਦੇ ਵਿੱਚ ਕੀ ਹੈ ਕਿ ਜਿਵੇਂ ਜਿਵੇਂ ਤੁਸੀਂ ਮਸ਼ੀਨ ਨੂੰ ਯੂਜ਼ ਕਰਦੇ ਰਹੋਗੇ, ਤੁਹਾਡੇ ਯੂਜ਼ਰ ਪੈਟਰਨ ਨੂੰ ਐਨਾਲਾਈਜ਼ ਕਰਦਾ ਅਤੇ ਬਾਅਦ 'ਚ ਰਿਕਮੈਂਡ ਕਰਨਾ ਸਟਾਰਟ ਕਰ ਦਿੰਦਾ ਵੀ ਤੁਸੀਂ ਇਹ ਵਾਲਾ ਵਾਸ਼ ਪ੍ਰੋਗਰਾਮ ਲਗਾਓ ਕਿ ਇਹਦੇ ਵਿੱਚ ਤੁਹਾਡਾ ਫੈ ਜਿਹੜਾ ਫੈਬਰਿਕ ਆ ਉਹ ਜ਼ਿਆਦਾ ਕੇਅਰ ਰਹੇਗਾ ਅਤੇ ਉਹ ਕਦੇ ਡੈਮੇਜ ਨਹੀਂ ਹੋਣਗੇ, ਡਿਸਕਲਰ ਨਹੀਂ ਹੋਣਗੇ।
ਹੂੰ
ਤਾਂ ਇਹ totally A I washing machine ਆ ਜਾਂਦੀ ਹੈ, true A I washing machine ਦੇ ਨਾਲ ਹੈ। ਨਾਲ ਹੀ ਇਸ washing machine ਦੇ ਵਿੱਚ ਈਕੋ ਬਬਲ ਟੈਕਨੋਲੋਜੀ ਆ ਜਾਂਦੀ ਹੈ।
ਹੂੰ
ਜਿਵੇਂ ਅਸੀਂ washing machine ਨੂੰ ਪਹਿਲਾਂ ਯੂਜ਼ ਕਰਦੇ ਸੀਗੇ, ਪਹਿਲਾਂ ਜਿਹੜਾ ਵੀ ਅਸੀਂ ਡਿਟਰਜੈਂਟ ਹੁੰਦਾ ਸੀ ਕੱਪੜਿਆਂ ਦੇ ਵਿੱਚ ਡਾਇਰੈਕਟ ਪਾ ਦਿੰਦੇ ਸੀਗੇ। ਹੁਣ ਕੀ ਹੈ ਕਿ ਤੁਸੀਂ ਇਹਦੇ ਵਿੱਚ ਪਾਉਣਾ ਅਤੇ ਜਿਵੇਂ ਹੀ ਪਾਣੀ ਅਤੇ ਸਰਫ ਇਹਦੇ ਵਿੱਚ ਨਾ ਇਹ ਡਿਜ਼ੋਲਵ ਕਰਨਾ ਸ਼ੁਰੂ ਕਰ ਦੇਗਾ ਉਹਨੂੰ, ਅਤੇ ਜਿਹੜਾ ਸਾਡਾ ਸਰਫ ਹੈ ਪ੍ਰੋਪਰ ਡਿਜ਼ੋਲਵ ਹੋ ਕੇ ਕੱਪੜਿਆਂ 'ਤੇ ਪਏਗਾ।
ਹੂੰ
ਜਿਵੇਂ ਪਹਿਲਾਂ ਪ੍ਰੋਬਲਮ ਰਹਿੰਦੀ ਸੀ ਕਿ ਸ਼ਰਟਸ 'ਤੇ ਵਾਈਟ ਸਪੋਟਸ ਰਹਿ ਗਏ, ਡਿਟਰਜੈਂਟ ਵਗੈਰਾ ਦੇ ਨਿਸ਼ਾਨ ਰਹਿ ਜਾਂਦੇ, ਉਹ ਚੀਜ਼ ਨਹੀਂ ਹੋਏਗੀ।
ਹੂੰ
ਅਤੇ ਦੂਸਰਾ, ਉਸਨੂੰ ਹੋਰ ਜ਼ਿਆਦਾ ਟਫ ਸਟੇਨ ਨੂੰ ਕਲੀਨ ਕਰਨ ਵਾਸਤੇ ਸੁਪਰ ਸਪੀਡ ਫੀਚਰਸ ਆ ਜਾਂਦਾ।
ਹੂੰ
ਇਹ ਕੀ ਕਰਦਾ, ਜਦ ਵਾਸ਼ ਹੋ ਜਾਂਦੇ ਨੇ ਕੱਪੜੇ, ਰਿੰਸਿੰਗ ਦੇ ਟਾਈਮ ਪਾਣੀ ਦਾ ਪ੍ਰੈਸ਼ਰ ਮਾਰਦਾ ਕੱਪੜਿਆਂ ਦੇ ਉੱਪਰ, ਤਾਂ ਕਿ ਸਾਡੇ ਕੱਪੜਿਆਂ ਦੇ ਜਿਹੜੇ ਟਫ ਸਟੇਨ ਨੇ ਉਹ ਈਜ਼ੀਲੀ ਰਿਮੂਵ ਹੋ ਜਾਣ।
ਹੂੰ
ਤੀਸਰਾ, ਇਹਦੇ ਅੰਦਰ ਦਾ ਜਿੰਨਾ ਵੀ ਟੱਬ ਹੈਗਾ ਇਹ ਸਟੇਨਲੈਸ ਸਟੀਲ ਦੇ ਨਾਲ ਹੈ, ਇਹ ਕਦੇ ਖਰਾਬ ਨਹੀਂ ਹੁੰਦਾ, ਇਹਨਾਂ ਦਾ ਲਾਈਫ ਸਪੈਨ ਬਹੁਤ ਜ਼ਿਆਦਾ ਹੈਗਾ। ਅਤੇ ਇਹਨਾਂ ਦੀ ਜਿਹੜੀ ਮੋਟਰ ਦੀ ਗੱਲ ਕਰੀਏ, ਹੁਣ ਮੇਨ ਵਾਸ਼ਿੰਗ ਮਸ਼ੀਨਸ ਦੇ ਵਿੱਚ ਮੋਟਰ ਹੁੰਦੀ ਹੈ ਅਤੇ ਡਾਇਰੈਕਟ ਡਰਾਈਵ ਮੋਟਰ ਦੇ ਨਾਲ ਆਉਂਦੀ ਹੈ। ਇਹਨਾਂ ਦੇ ਵਿੱਚ ਨਾ ਹੀ ਵਾਈਬ੍ਰੇਸ਼ਨ ਰਹਿੰਦੀ ਹੈ, ਨਾ ਹੀ ਕੋਈ ਸਾਊਂਡ ਹੈ। ਪਹਿਲਾਂ ਕੀ ਹੁੰਦਾ ਸੀਗਾ, ਮਸ਼ੀਨਾਂ ਅਸੀਂ ਚਲਾ ਦਿੰਦੇ ਸੀ, ਮਸ਼ੀਨ ਚਲਦੀ ਚਲਦੀ ਅੱਗੇ ਹੀ ਆ ਜਾਂਦੀ ਸੀਗੀ। ਹੁਣ ਇਹ ਮਸ਼ੀਨਾਂ ਬਿਲਕੁਲ ਸਾਇਲੈਂਟ ਪਰਫੋਰਮ ਕਰਦੀਆਂ ਨੇ ਅਤੇ ਇਲੈਕਟ੍ਰੀਸਿਟੀ ਵੀ ਘੱਟ ਕੰਜ਼ਿਊਮ ਕਰਦੀਆਂ। ਇਹਨਾਂ ਦੀ ਡਿਊਰੇਬਿਲਟੀ ਵੀ ਬਹੁਤ ਜ਼ਿਆਦਾ ਹੈ। ਜੇ ਅਸੀਂ ਦੇਖਾਂਗੇ ਤਾਂ ਵੀਹ ਸਾਲ ਦੀ ਇਹਨਾਂ ਦੀ ਮੋਟਰ ਦੀ ਵਾਰੰਟੀ ਹੈ। ਅਤੇ ਕੰਪੈਰੀਜ਼ਨ ਜੇ ਅਸੀਂ ਕਿਸੇ ਵੀ ਬ੍ਰੈਂਡ ਨਾਲ ਕਰੀਏ, ਮੰਨ ਲਓ ਐਕਸ ਵਾਈ ਐਲ ਜੀ ਹੋ ਗਿਆ, ਲੋਇਡ ਹੋ ਗਿਆ, ਉਹ ਸਾਰੇ ਪੰਜ ਸਾਲ ਦੀ ਜਾਂ ਦਸ ਸਾਲ ਦੀ ਵਾਰੰਟੀਜ਼ ਦਿੰਦੇ, ਲੇਕਿਨ ਸੈਮਸੰਗ ਤੁਹਾਨੂੰ ਵੀਹ ਸਾਲ ਦੀ ਵਾਰੰਟੀ ਦਿੰਦਾ। ਅਤੇ ਇਸੀ ਤਰ੍ਹਾਂ ਇਹ ਫਾਈਵ ਸਟਾਰ ਰੇਟਿੰਗ ਦੇ ਵਿੱਚ ਵੀ ਆਉਂਦੀਆਂ ਨੇ। ਇਹ washing machine ਤੁਹਾਨੂੰ ਇਹਦੇ ਵਿੱਚ ਮਿਲ ਜਾਂਦੀ ਹੈ ਸੈਮਸੰਗ ਦੀ ਲੇਟੈਸਟ, ਹਾਈਡਰੋਲਿਕ ਡੋਰਸ ਦੇ ਨਾਲ ਹੈ। ਇਹ ਮੈਮ ਜਿੰਨੇ ਜ਼ਿਆਦਾ ਸਟਾਰ ਹੁੰਦੇ ਨੇ ਉਹਨਾਂ ਦੀ ਪਰਫੋਰਮੈਂਸ ਦਰਸਾਉਂਦੇ ਨੇ ਵੀ ਉਹ ਇੰਨੀ ਵਧੀਆ ਪਰਫੋਰਮੈਂਸ ਦਿੰਦਾ। ਹਾਈਡਰੋਲਿਕ ਡੋਰਸ ਦੇ ਨਾਲ ਹੈ। ਜਿਵੇਂ ਪਹਿਲਾਂ ਕੀ ਹੁੰਦਾ ਸੀਗਾ, ਇੱਕਦਮ ਬੰਦ ਹੋ ਜਾਂਦੇ ਸੀਗੇ ਡੋਰ, ਇਹ ਆਪਣੇ ਆਪ ਸੋਫਟ ਡੋਰ ਕਲੋਜ਼ ਹੋਏਗਾ। ਰੇਲ ਸਲਾਂਟ ਪੈਨਲ ਆ ਜਾਂਦਾ। ਪਹਿਲਾਂ ਇਹ ਪੈਨਲ ਫਰੰਟ 'ਤੇ ਹੁੰਦਾ ਸੀਗਾ, ਹੁਣ ਜਿਵੇਂ ਕ ਕਸਟਮਰ ਕੱਪੜੇ ਕੱਢਦੇ ਹੁੰਦੇ ਸੀਗੇ, ਤਾਂ ਜਿੰਨਾ ਵੀ ਪਾਣੀ ਆ ਉਹ ਪੈਨਲ 'ਤੇ ਪੈਣ ਕਰਕੇ ਖਰਾਬ ਹੋ ਜਾਂਦਾ ਸੀ। ਹੁਣ ਕੰਪਨੀ ਨੇ ਉੱਪਰ ਕਰਤਾ, ਇੱਕ ਤਾਂ ਵਾਟਰਪਰੂਫ ਹੋ ਗਿਆ ਅਤੇ ਪਾਣੀ ਜਿਹੜਾ ਉਹ ਇਹਨਾਂ 'ਤੇ ਪਏਗਾ ਤਾਂ ਟਿਕੇਗਾ ਨਹੀਂ, ਨੀਚੇ ਆ ਜਾਏਗਾ। ਇਹਦੀ ਵੀ ਡਿਊਰੇਬਿਲਟੀ ਜ਼ਿਆਦਾ ਹੋ ਜਾਂਦੀ ਹੈ। ਅਤੇ ਇਹ ਜਿੰਨੇ ਵੀ ਫੀਚਰਸ ਨੇ, ਈਕੋ ਬਬਲ ਟੈਕਨੋਲੋਜੀ ਹੋ ਗਈ, ਮੋਬਾਈਲ ਦੇ ਨਾਲ ਕਨੈਕਟੀਵਿਟੀ ਸਮਾਰਟ ਹੋ ਗਈ ਹੈ ਅਤੇ ਐਨਰਜੀ ਸੇਵਿੰਗ ਕਰਕੇ ਦੇਣਾ ਏ ਆਈ ਦੇ ਥਰੂ, ਇਹ ਸਿਰਫ ਤੁਹਾਨੂੰ ਸੈਮਸੰਗ ਦੇ ਵਿੱਚ ਹੀ ਮਿਲਦਾ, ਹੋਰ ਕਿਸੇ ਵੀ ਬ੍ਰੈਂਡ ਦੇ ਵਿੱਚ ਇਹ ਟੈਕਨੋਲੋਜੀ ਨਹੀਂ ਹੁੰਦੀ।
ਤੇ ਆਫਰਸ?
ਆਫਰਸ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ ਤਾਂ ਮੈਮ ਇਹਨਾਂ 'ਤੇ ਕ੍ਰੈਡਿਟ ਕਾਰਡ ਦੀ ਕਾਫੀ ਅੱਛੀ ਆਫਰਸ ਨੇ। ਜਿਵੇਂ ਅਸੀਂ ਇਸ washing machine ਨੂੰ ਅਸੀਂ ਟਵੰਟੀ ਫਾਈਵ ਥਾਊਸੈਂਡ ਦਾ ਕੋਸਟ ਸੇਲ ਕਰਦੇ ਕੈਸ਼ ਪ੍ਰਾਈਸ 'ਤੇ, ਬਟ ਜੇ ਕਸਟਮਰ ਕ੍ਰੈਡਿਟ ਕਾਰਡ ਲੈ ਕੇ ਆਉਂਦਾ ਤਾਂ ਇਹੀ ਮਸ਼ੀਨ ਉਹਨਾਂ ਨੂੰ ਇੱਕੀ ਹਜ਼ਾਰ ਪੰਜ ਸੌ ਦੀ ਕੋਸਟ ਕਰ ਜਾਂਦੀ ਹੈ। ਅਤੇ ਇਸ ਥਰਟੀ ਫਾਈਵ ਹੰਡਰਡ ਰੁਪੀਸ ਦਾ ਬੈਨੀਫਿਟ ਹੀ ਹੈ ਕਸਟਮਰ ਵਾਸਤੇ, ਅਤੇ ਆਫਰਸ ਤੁਹਾਨੂੰ ਸਾਡੇ ਬ੍ਰੈਂਡ ਸਟੋਰ 'ਤੇ ਮਿਲ ਜਾਣਗੀਆਂ।
ਜੀ ਜੀ, thank you sir. ਸੋ ਇਹ ਫੀਚਰਸ ਵੀ ਬਾਕਮਾਲ ਨੇ ਵਾਕਈ। ਆਟੋਮੈਟਿਕ ਫੁੱਲੀ ਅਗਰ ਤੁਸੀਂ ਮਸ਼ੀਨ ਲੈਣੀ, ਘਰ ਦੇ ਵਿੱਚ ਲੈ ਕੇ ਜਾਣੀ ਹੈ, ਤਾਂ ਤੁਸੀਂ ਸੈਮਸੰਗ ਦੀ ਹੀ ਯੂਜ਼ ਕਰੋ, ਕਿਉਂਕਿ ਜਿਹੜੇ ਸਰ ਨੇ ਫੀਚਰਸ ਦੱਸੇ ਨੇ ਇਹ ਵਾਕਈ ਦੇ ਵਿੱਚ ਹੀ ਬੜੇ ਬੈਨੀਫੀਸ਼ੀਅਲ ਨੇ ਔਰ ਤੁਹਾਡੇ ਕੰਮ ਨੂੰ ਬਹੁਤ ਆਸਾਨ ਬਣਾਉਣਗੇ। ਸੈਮਸੰਗ ਸਟੋਰ ਤੇ ਸੈਕਟਰ ਬਾਈ ਬੀ ਦੇ ਵਿੱਚ ਤੁਸੀਂ ਵਿਜ਼ਿਟ ਕਰੋ ਤੇ ਤੁਹਾਨੂੰ ਤੁਹਾਡੇ ਮਤਲਬ ਦੇ ਸਾਰੇ ਸੈਮਸੰਗ ਦੇ ਜਿਹੜੇ ਅਪਲਾਈਐਂਸਸ ਨੇ ਉਹ ਇੱਥੇ ਅਵੇਲੇਬਲ ਮਿਲਣਗੇ। ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਗੈਜਟ ਦਾ ਨਵਾਂ ਐਪੀਸੋਡ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੇ ਅੱਜ ਅਸੀਂ ਫੁੱਲੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਦੇ ਬਾਰੇ ਗੱਲ ਕਰਨੀ ਹੈ। ਸਰ ਮੇਰੇ ਨਾਲ ਨੇ, ਸਰ ਤੋਂ ਪੁੱਛ ਲੈਂਦੇ ਕਿ ਇਹਦੇ ਕੀ ਕੀ ਫੀਚਰਸ ਨੇ ਔਰ ਬਾਕੀ ਵਾਸ਼ਿੰਗ ਮਸ਼ੀਨਾਂ ਨਾਲੋਂ ਇਹ ਕਿਵੇਂ ਅਲੱਗ ਹੈ। ਜੀ ਸਰ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ। ਜਿਵੇਂ ਕਿ ਅੱਜ ਦੀ ਡੇਟ 'ਚ ਅਸੀਂ ਦੇਖ ਰਹੇ ਹਾਂ, ਸਾਰੀ ਚੀਜ਼ਾਂ ਏ ਆਈ ਦੇ ਨਾਲ ਕਨੈਕਟ ਹੁੰਦੀਆਂ ਜਾ ਰਹੀਆਂ ਨੇ। ਤੁਸੀਂ ਵੀ ਹਰੇਕ ਚੀਜ਼ ਦੇਖੀ ਹੋਣੀ ਵੀ ਜਿਵੇਂ ਫੋਨਸ ਵਗੈਰਾ 'ਤੇ ਜ਼ਿਆਦਾਤਰ ਏ ਆਈ ਦੀ ਗੱਲ ਹੁੰਦੀ ਹੈ। ਅਸੀਂ ਫੋਨ 'ਤੇ ਕੋਈ ਵੀ ਚੀਜ਼ ਪੁੱਛਦੇ ਹਾਂ, ਸਾਨੂੰ ਵੋਇਸ ਦੇ ਥਰੂ ਦੱਸ ਦਿੰਦਾ।
ਹੂੰ
ਹੁਣ ਸੇਮ ਸਾਡੀ ਇਸ washing machine ਦੇ ਵਿੱਚ ਵੀ ਅਸੀਂ ਏ ਆਈ ਵਾਸ਼ ਦਿੱਤਾ ਹੋਇਆ। ਏ ਆਈ ਵਾਸ਼ ਦੇ ਵਿੱਚ ਕੀ ਹੈ ਕਿ ਜਿਵੇਂ ਜਿਵੇਂ ਤੁਸੀਂ ਮਸ਼ੀਨ ਨੂੰ ਯੂਜ਼ ਕਰਦੇ ਰਹੋਗੇ, ਤੁਹਾਡੇ ਯੂਜ਼ਰ ਪੈਟਰਨ ਨੂੰ ਐਨਾਲਾਈਜ਼ ਕਰਦਾ ਅਤੇ ਬਾਅਦ 'ਚ ਰਿਕਮੈਂਡ ਕਰਨਾ ਸਟਾਰਟ ਕਰ ਦਿੰਦਾ ਵੀ ਤੁਸੀਂ ਇਹ ਵਾਲਾ ਵਾਸ਼ ਪ੍ਰੋਗਰਾਮ ਲਗਾਓ ਕਿ ਇਹਦੇ ਵਿੱਚ ਤੁਹਾਡਾ ਫੈ ਜਿਹੜਾ ਫੈਬਰਿਕ ਆ ਉਹ ਜ਼ਿਆਦਾ ਕੇਅਰ ਰਹੇਗਾ ਅਤੇ ਉਹ ਕਦੇ ਡੈਮੇਜ ਨਹੀਂ ਹੋਣਗੇ, ਡਿਸਕਲਰ ਨਹੀਂ ਹੋਣਗੇ।
ਹੂੰ
ਤਾਂ ਇਹ totally A I washing machine ਆ ਜਾਂਦੀ ਹੈ, true A I washing machines ਦੇ ਨਾਲ ਹੈ। ਨਾਲ ਹੀ ਇਸ washing machine ਦੇ ਵਿੱਚ ਈਕੋ ਬਬਲ ਟੈਕਨੋਲੋਜੀ ਆ ਜਾਂਦੀ ਹੈ।
ਹੂੰ
ਜਿਵੇਂ ਅਸੀਂ washing machine ਨੂੰ ਪਹਿਲਾਂ ਯੂਜ਼ ਕਰਦੇ ਸੀਗੇ, ਪਹਿਲਾਂ ਜਿਹੜਾ ਵੀ ਅਸੀਂ ਡਿਟਰਜੈਂਟ ਹੁੰਦਾ ਸੀ ਕੱਪੜਿਆਂ ਦੇ ਵਿੱਚ ਡਾਇਰੈਕਟ ਪਾ ਦਿੰਦੇ ਸੀਗੇ। ਹੁਣ ਕੀ ਹੈ ਕਿ ਤੁਸੀਂ ਇਹਦੇ ਵਿੱਚ ਪਾਉਣਾ ਅਤੇ ਜਿਵੇਂ ਹੀ ਪਾਣੀ ਅਤੇ ਸਰਫ ਇਹਦੇ ਵਿੱਚ ਨਾ ਇਹ ਡਿਜ਼ੋਲਵ ਕਰਨਾ ਸ਼ੁਰੂ ਕਰ ਦੇਗਾ ਉਹਨੂੰ, ਅਤੇ ਜਿਹੜਾ ਸਾਡਾ ਸਰਫ ਹੈ ਪ੍ਰੋਪਰ ਡਿਜ਼ੋਲਵ ਹੋ ਕੇ ਕੱਪੜਿਆਂ 'ਤੇ ਪਏਗਾ।
ਹੂੰ
ਜਿਵੇਂ ਪਹਿਲਾਂ ਪ੍ਰੋਬਲਮ ਰਹਿੰਦੀ ਸੀ ਕਿ ਸ਼ਰਟਸ 'ਤੇ ਵਾਈਟ ਸਪੋਟਸ ਰਹਿ ਗਏ, ਡਿਟਰਜੈਂਟ ਵਗੈਰਾ ਦੇ ਨਿਸ਼ਾਨ ਰਹਿ ਜਾਂਦੇ, ਉਹ ਚੀਜ਼ ਨਹੀਂ ਹੋਏਗੀ। ਅਤੇ ਦੂਸਰਾ ਉਸਨੂੰ ਹੋਰ ਜ਼ਿਆਦਾ ਟਫ ਸਟੇਨ ਨੂੰ ਕਲੀਨ ਕਰਨ ਵਾਸਤੇ ਸੁਪਰ ਸਪੀਡ ਫੀਚਰਸ ਆ ਜਾਂਦਾ।
ਹੂੰ
ਇਹ ਕੀ ਕਰਦਾ, ਜਦ ਵਾਸ਼ ਹੋ ਜਾਂਦੇ ਨੇ ਕੱਪੜੇ, ਰਿੰਸਿੰਗ ਦੇ ਟਾਈਮ ਪਾਣੀ ਦਾ ਪ੍ਰੈਸ਼ਰ ਮਾਰਦਾ ਕੱਪੜਿਆਂ ਦੇ ਉੱਪਰ, ਤਾਂ ਕਿ ਸਾਡੇ ਕੱਪੜਿਆਂ ਦੇ ਜਿਹੜੇ ਟਫ ਸਟੇਨ ਨੇ ਉਹ ਈਜ਼ੀਲੀ ਰਿਮੂਵ ਹੋ ਜਾਣ ਤੀਸਰਾ, ਇਹਦੇ ਅੰਦਰ ਦਾ ਜਿੰਨਾ ਵੀ ਟੱਬ ਹੈਗਾ, ਇਹ ਸਟੇਨਲੈਸ ਸਟੀਲ ਦੇ ਨਾਲ ਹੈ, ਇਹ ਕਦੇ ਖਰਾਬ ਨਹੀਂ ਹੁੰਦਾ, ਇਹਨਾਂ ਦਾ ਲਾਈਫ ਸਪੈਨ ਬਹੁਤ ਜ਼ਿਆਦਾ ਹੈਗਾ। ਅਤੇ ਇਹਨਾਂ ਦੀ ਜਿਹੜੀ ਮੋਟਰ ਦੀ ਗੱਲ ਕਰੀਏ, ਹੁਣ ਮੇਨ ਵਾਸ਼ਿੰਗ ਮਸ਼ੀਨਸ ਦੇ ਵਿੱਚ ਮੋਟਰ ਹੁੰਦੀ ਹੈ ਅਤੇ ਡਾਇਰੈਕਟ ਡਰਾਈਵ ਮੋਟਰ ਦੇ ਨਾਲ ਆਉਂਦੀ ਹੈ। ਇਹਨਾਂ ਦੇ ਵਿੱਚ ਨਾ ਹੀ ਵਾਈਬ੍ਰੇਸ਼ਨ ਰਹਿੰਦੀ ਹੈ, ਨਾ ਹੀ ਕੋਈ ਸਾਊਂਡ ਹੈ। ਪਹਿਲਾਂ ਕੀ ਹੁੰਦਾ ਸੀਗਾ, ਮਸ਼ੀਨਾਂ ਅਸੀਂ ਚਲਾ ਦਿੰਦੇ ਸੀ, ਮਸ਼ੀਨ ਚਲਦੀ ਚਲਦੀ ਅੱਗੇ ਹੀ ਆ ਜਾਂਦੀ ਸੀਗੀ। ਹੁਣ ਇਹ ਮਸ਼ੀਨਾਂ ਬਿਲਕੁਲ ਸਾਇਲੈਂਟ ਪਰਫੋਰਮ ਕਰਦੀਆਂ ਨੇ ਅਤੇ ਇਲੈਕਟ੍ਰੀਸਿਟੀ ਵੀ ਘੱਟ ਕੰਜ਼ਿਊਮ ਕਰਦੀਆਂ। ਇਹਨਾਂ ਦੀ ਡਿਊਰੇਬਿਲਟੀ ਵੀ ਬਹੁਤ ਜ਼ਿਆਦਾ ਹੈ। ਜੇ ਅਸੀਂ ਦੇਖਾਂਗੇ ਤਾਂ ਵੀਹ ਸਾਲ ਦੀ ਇਹਨਾਂ ਦੀ ਮੋਟਰ ਦੀ ਵਾਰੰਟੀ ਹੈ। ਅਤੇ ਕੰਪੈਰੀਜ਼ਨ ਜੇ ਅਸੀਂ ਕਿਸੇ ਵੀ ਬ੍ਰੈਂਡ ਨਾਲ ਕਰੀਏ, ਮੰਨ ਲਓ ਐਕਸ ਵਾਈ ਐਲ ਜੀ ਹੋ ਗਿਆ, ਲੋਇਡ ਹੋ ਗਿਆ, ਉਹ ਸਾਰੇ ਪੰਜ ਸਾਲ ਦੀ ਜਾਂ ਦਸ ਸਾਲ ਦੀ ਵਾਰੰਟੀਜ਼ ਦਿੰਦੇ, ਲੇਕਿਨ ਸੈਮਸੰਗ ਤੁਹਾਨੂੰ ਵੀਹ ਸਾਲ ਦੀ ਵਾਰੰਟੀ ਦਿੰਦਾ। ਅਤੇ ਇਸੀ ਤਰ੍ਹਾਂ ਇਹ ਫਾਈਵ ਸਟਾਰ ਰੇਟਿੰਗ ਦੇ ਵਿੱਚ ਵੀ ਆਉਂਦੀਆਂ ਨੇ। ਇਹ washing machine ਤੁਹਾਨੂੰ ਇਹਦੇ ਵਿੱਚ ਮਿਲ ਜਾਂਦੀ ਹੈ ਸੈਮਸੰਗ ਦੀ ਲੇਟੈਸਟ, ਹਾਈਡਰੋਲਿਕ ਡੋਰਸ ਦੇ ਨਾਲ ਹੈ। ਇਹ ਮੈਮ ਜਿੰਨੇ ਜ਼ਿਆਦਾ ਸਟਾਰ ਹੁੰਦੇ ਨੇ, ਉਹਨਾਂ ਦੀ ਪਰਫੋਰਮੈਂਸ ਦਰਸਾਉਂਦੇ ਨੇ ਵੀ ਉਹ ਇੰਨੀ ਵਧੀਆ ਪਰਫੋਰਮੈਂਸ ਦਿੰਦਾ। ਹਾਈਡਰੋਲਿਕ ਡੋਰਸ ਦੇ ਨਾਲ ਹੈ। ਜਿਵੇਂ ਪਹਿਲਾਂ ਕੀ ਹੁੰਦਾ ਸੀਗਾ, ਇੱਕਦਮ ਬੰਦ ਹੋ ਜਾਂਦੇ ਸੀਗੇ ਡੋਰ, ਇਹ ਆਪਣੇ ਆਪ ਸੋਫਟ ਡੋਰ ਕਲੋਜ਼ ਹੋਏਗਾ। ਰੇਲ ਸਲਾਂਟ ਪੈਨਲ ਆ ਜਾਂਦਾ। ਪਹਿਲਾਂ ਇਹ ਪੈਨਲ ਫਰੰਟ 'ਤੇ ਹੁੰਦਾ ਸੀਗਾ। ਹੁਣ ਜਿਵੇਂ ਕ ਕਸਟਮਰ ਕੱਪੜੇ ਕੱਢਦੇ ਹੁੰਦੇ ਸੀਗੇ ਤਾਂ ਜਿੰਨਾ ਵੀ ਪਾਣੀ ਆ ਉਹ ਪੈਨਲ 'ਤੇ ਪੈਣ ਕਰਕੇ ਖਰਾਬ ਹੋ ਜਾਂਦਾ ਸੀ। ਹੁਣ ਕੰਪਨੀ ਨੇ ਉੱਪਰ ਕਰਤਾ, ਇੱਕ ਤਾਂ ਵਾਟਰਪਰੂਫ ਹੋ ਗਿਆ ਅਤੇ ਪਾਣੀ ਜਿਹੜਾ ਉਹ ਇਹਨਾਂ 'ਤੇ ਪਏਗਾ ਤਾਂ ਟਿਕੇਗਾ ਨਹੀਂ, ਨੀਚੇ ਆ ਜਾਏਗਾ। ਇਹਦੀ ਵੀ ਡਿਊਰੇਬਿਲਟੀ ਜ਼ਿਆਦਾ ਹੋ ਜਾਂਦੀ ਹੈ। ਅਤੇ ਇਹ ਜਿੰਨੇ ਵੀ ਫੀਚਰਸ ਨੇ, ਈਕੋ ਬਬਲ ਟੈਕਨੋਲੋਜੀ ਹੋ ਗਈ, ਮੋਬਾਈਲ ਦੇ ਨਾਲ ਕਨੈਕਟੀਵਿਟੀ ਸਮਾਰਟ ਹੋ ਗਈ ਹੈ ਅਤੇ ਐਨਰਜੀ ਸੇਵਿੰਗ ਕਰਕੇ ਦੇਣਾ ਏ ਆਈ ਦੇ ਥਰੂ, ਇਹ ਸਿਰਫ ਤੁਹਾਨੂੰ ਸੈਮਸੰਗ ਦੇ ਵਿੱਚ ਹੀ ਮਿਲਦਾ, ਹੋਰ ਕਿਸੇ ਵੀ ਬ੍ਰੈਂਡ ਦੇ ਵਿੱਚ ਇਹ ਟੈਕਨੋਲੋਜੀ ਨਹੀਂ ਹੁੰਦੀ। ਆਫਰਸ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ ਤਾਂ ਮੈਮ ਇਹਨਾਂ 'ਤੇ ਕ੍ਰੈਡਿਟ ਕਾਰਡ ਦੀ ਕਾਫੀ ਅੱਛੀ ਆਫਰਸ ਨੇ। ਜਿਵੇਂ ਅਸੀਂ ਇਸ washing machine ਨੂੰ ਅਸੀਂ ਟਵੰਟੀ ਫਾਈਵ ਥਾਊਸੈਂਡ ਦਾ ਕੋਸਟ ਸੇਲ ਕਰਦੇ ਕੈਸ਼ ਪ੍ਰਾਈਸ 'ਤੇ, ਬਟ ਜੇ ਕਸਟਮਰ ਕ੍ਰੈਡਿਟ ਕਾਰਡ ਲੈ ਕੇ ਆਉਂਦਾ ਤਾਂ ਇਹੀ ਮਸ਼ੀਨ ਉਹਨਾਂ ਨੂੰ ਇੱਕੀ ਹਜ਼ਾਰ ਪੰਜ ਸੌ ਦੀ ਕੋਸਟ ਕਰ ਜਾਂਦੀ ਹੈ। ਤਾਂ ਇਸ ਥਰਟੀ ਫਾਈਵ ਹੰਡਰਡ ਰੁਪੀਸ ਦਾ ਬੈਨੀਫਿਟ ਹੀ ਹੈ ਕਸਟਮਰ ਵਾਸਤੇ, ਅਤੇ ਆਫਰਸ ਤੁਹਾਨੂੰ ਸਾਡੇ ਬ੍ਰੈਂਡ ਸਟੋਰ 'ਤੇ ਮਿਲ ਜਾਣਗੀਆਂ।
Thank you sir. ਸੋ ਇਹ ਫੀਚਰਸ ਵੀ ਬਾਕਮਾਲ ਨੇ ਵਾਕਈ। ਆਟੋਮੈਟਿਕ ਫੁੱਲੀ ਅਗਰ ਤੁਸੀਂ ਮਸ਼ੀਨ ਲੈਣੀ, ਘਰ ਦੇ ਵਿੱਚ ਲੈ ਕੇ ਜਾਣੀ ਹੈ, ਤਾਂ ਤੁਸੀਂ ਸੈਮਸੰਗ ਦੀ ਹੀ ਯੂਜ਼ ਕਰੋ, ਕਿਉਂਕਿ ਜਿਹੜੇ ਸਰ ਨੇ ਫੀਚਰਸ ਦੱਸੇ ਨੇ ਇਹ ਵਾਕਈ ਦੇ ਵਿੱਚ ਹੀ ਬੜੇ ਬੈਨੀਫੀਸ਼ੀਅਲ ਨੇ ਔਰ ਤੁਹਾਡੇ ਕੰਮ ਨੂੰ ਬਹੁਤ ਆਸਾਨ ਬਣਾਉਣਗੇ। ਸੈਮਸੰਗ ਸਟੋਰ ਤੇ ਸੈਕਟਰ ਬਾਈ ਬੀ ਦੇ ਵਿੱਚ ਤੁਸੀਂ ਵਿਜ਼ਿਟ ਕਰੋ ਤੇ ਤੁਹਾਨੂੰ ਤੁਹਾਡੇ ਮਤਲਬ ਦੇ ਸਾਰੇ ਸੈਮਸੰਗ ਦੇ ਜਿਹੜੇ ਅਪਲਾਈਐਂਸਸ ਨੇ ਉਹ ਇੱਥੇ ਅਵੇਲੇਬਲ ਮਿਲਣਗੇ। ਧੰਨਵਾਦ।